ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਸੋ ਉਹਨਾਂ ਵੱਲੋਂ ਲਗਾਈਆਂ ਗਈਆਂ ਸੇਵਾਵਾਂ ਦਾਸ ਜਥੇਦਾਰ ਸੁਖਦੇਵ ਸਿੰਘ ਲੋਪੋ, ਮੁਖੀ ਤ- ਤਰਨਾ ਦਲ ਮਿਸਲ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ। ਸੋ ਸਾਡੇ ਦਲ ਪੰਥ ਵੱਲੋਂ ਇੱਥੇ ਜ- ਮੋਗੇ ਜ਼ਿਲ੍ਹੇ ਦੇ ਜਿਹੜੇ ਜਥੇਦਾਰ ਲਾਏ ਗਏ ਨੇ, ਭਾਈ ਜੱਸਾ ਸਿੰਘ ਤੇ ਅਤੇ ਸਰਦਾਰ ਆਤਮਾ ਸਿੰਘ, ਤੇ ਇਹਨਾਂ ਦੇ ਨਾਲ ਇੱਥੇ ਜਿਹੜੇ ਨੌਜਵਾਨ ਨੇ ਭਾਈ ਜਸਵੀਰ ਸਿੰਘ, ਭਾਈ ਕੁਲਵਿੰਦਰ ਸਿੰਘ, ਭਾਈ ਬਲਦੇਵ ਸਿੰਘ, ਇਹਨਾਂ ਸਾਰੇ ਜਣਿਆਂ ਨੇ ਰਲ ਮਿਲ ਕੇ ਇੱਕ ਉਦਮ ਉਪਰਾਲਾ ਕੀਤਾ ਹੈ, ਕਿਉਂਕਿ ਇਹ ਜਿਹੜਾ ਅੱਜ ਦਾ ਸਮਾਗਮ ਆ, ਇਹ ਕੋਈ ਨਗਰ ਕੀਰਤਨ ਨਹੀਂ ਹੈ। ਨਗਰ ਕੀਰਤਨ ਨਹੀਂ ਹੈ ਕਿ ਆਪਾਂ ਇਸ ਨੂੰ ਮਹੱਲਾ ਵੀ ਨਹੀਂ ਕਹਿ ਸਕਦੇਗੇ। ਇਹ ਅੱਜ ਦਾ ਜਿਹੜਾ ਸਮਾਗਮ ਆ, ਇਹ ਇੱਕ ਗੁਰਮਤ ਅ, ਜਿਹੜਾ ਅ, ਜਾਗਰਤੀ ਚੇਤਨਾ ਮਾਰਚ ਆਪਾਂ ਇਹਨੂੰ ਕਹਿ ਸਕਦੇ ਆ, ਵੀ ਭਾਵ ਕਿ ਗੁਰਮਤ ਦਾ ਪ੍ਰਚਾਰ ਕਰਨਾ, ਲੋਕਾਂ ਦੇ ਵਿੱਚ ਲੋਕਾਂ ਨੂੰ ਜਗਾਉਣਾ, ਉਹਨਾਂ ਨੂੰ ਚੇਤਨ ਕਰਨਾ। ਤੇ ਅਗਲੇ ਸਾਲ ਅਸੀਂ ਜਿਹੜਾ ਇੱਥੇ ਇਸੇ ਦਿਨ ਤੇ ਜਿਹੜਾ ਮਹੱਲਾ ਅ, ਕੱਢਾਂਗੇ, ਜਿਹਦੇ ਵਿੱਚ ਕਿਉਂਕਿ ਜਦੋਂ ਮਹੱਲਾ ਕੱਢਦੇ, ਮਹੱਲੇ ਦੇ ਵਿੱਚ ਦਲ ਪੰਥ ਆਉਂਦਾ ਹੈ ਤੇ ਉਹਦੇ ਵਿੱਚ ਅ, ਘੋੜੇ ਵੀ ਆਉਂਦੇ ਨੇ ਤੇ ਫਿਰ ਝਟਕੇ ਵੀ ਲੱਗਦੇ ਨੇ। ਅੱਜ ਇਸ ਆ- ਜਿਹੜਾ ਅੱਜ ਦਾ ਸਮਾਗਮ ਆ, ਇਹਦੇ ਵਿੱਚ ਇਸ ਕੋ- ਪ੍ਰਕਾਰ ਦਾ ਕੁਝ ਵੀ ਨਹੀਂ ਹੈ, ਕਿਉਂਕਿ ਇਹ ਅਸੀਂ ਇੱਕ ਪਿੰਡ ਦੇ ਵਿੱਚ ਜ- ਜਾਗਰਤੀ ਚੇਤਨਾ ਮਾਰਚ ਜਿਹੜਾ ਉਹ ਕੱਢਣਾ ਹੈ, ਗੁਰਮਤਿ ਜਾਗਰਤੀ ਚੇਤਨਾ ਮਾਰਚ, ਜਿਹਦੇ ਨਾਲ ਅਸੀਂ ਲੋਕਾਂ ਨੂੰ ਸੁਚੇਤ ਕਰਨਾ ਹੈ ਤਾਂ ਕਿ ਅ, ਜਿਹੜੇ ਲੋਕ ਨੇ ਉਹ ਵਹਿਮਾਂ ਭਰਮਾਂ ਕਰਮ ਕਾਂਡਾਂ ਦੇ ਵਿੱਚੋਂ ਨਿਕਲ ਕੇ ਬਾਣੀ ਤੇ ਬਾਣੀ ਦੇ ਧਾਰਨੀ ਬਣ ਸਕਣ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਨਸ਼ਾ ਵਰਗੀ ਲਾਹਨਤ ਤੋਂ ਬਚ ਸਕੇ ਤੇ ਹੋਰ ਜਿਹੜੇ ਸਾਡੇ ਨੌਜਵਾਨ ਨੇ ਜਿਹੜੇ ਅ, ਕੁਰਾਹੇ ਪਏ ਨੇ, ਪਤਿਤ ਪੁਣੇ ਵੱਲੀ ਜਾ ਰਹੇ ਨੇ, ਉਹਨਾਂ ਨੂੰ ਅਸੀਂ ਪ੍ਰੇਰਿਤ ਕਰਕੇ ਵੀ ਗੁਰਮਤਿ ਦੇ ਨਾਲ ਜੋੜ ਸਕੀਏ। ਇਸ ਅੱਜ ਦਾ ਜਿਹੜਾ ਸਾਡਾ ਇਹ ਸਮਾਗਮ ਆ, ਸੋ ਇੱਥੇ ਜਿਹੜੇ ਮੇਰੇ ਵੀਰ ਨੇ ਜਸਵੀਰ ਸਿੰਘ, ਬਲਦੇਵ ਸਿੰਘ ਆ, ਕੁਲਵਿੰਦਰ ਸਿੰਘ ਆ, ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਉਹਨਾਂ ਨੂੰ ਗੁਰਮਤਿ ਦੇ ਨਾਲ ਜੋੜ ਰਹੇ ਆ। ਤੇ ਇਹ ਸਾਡੇ ਨਾਲ ਜਗਰਾਉਂ ਮਹੱਲੇ ਤੇ ਵੀ ਗਏ ਸੀ, ਮੋਗੇ ਵੀ ਮਹੱਲੇ ਤੇ ਸਾਰੇ ਬੱਚਿਆਂ ਨੂੰ ਨਾਲ ਲੈ ਕੇ ਗਏ। ਉੱਥੋਂ ਇਹਨਾਂ ਦੇ ਅੰਦਰ ਇੱਕ ਜਾਗ੍ਰਿਤੀ ਆਈ, ਇਹਨਾਂ ਨੂੰ ਇੱਕ ਹੌਸਲਾ ਮਿਲਿਆ ਵੀ ਅਸੀਂ ਵੀ ਆਪਣੇ ਪਿੰਡ ਦੇ ਵਿੱਚ ਕੋਈ ਐਸਾ ਸਮਾਗਮ ਰੱਖੀਏ। ਅਨੰਦਪੁਰ ਸਾਹਿਬ ਹੋਲਾ ਮਹੱਲਾ ਮਨਾ ਕੇ ਹਟੇ ਆ, ਇਸ ਕਰਕੇ ਦਲ ਪੰਥ ਸੀ ਜਿਹੜਾ ਉਹ ਪਹੁੰਚਣਾ ਪਹੁੰਚ ਨਹੀਂ ਸਕਦਾ ਸੀਗਾ, ਤੇ ਅਸੀਂ ਇੱਕ ਉੱਦਾਂ ਹੀ ਜਿਹੜਾ ਜਾਗਰਤੀ ਚੇਤਨਾ ਮਾਰਚ ਜਿਹੜਾ ਅੱਜ ਦਾ ਉਹ ਅਸੀਂ ਰੱਖਿਆ ਹੈ। ਤੇ ਇਹਨਾਂ ਨੌਜਵਾਨਾਂ ਨੇ ਸਾਰਾ ਉਪਰਾਲਾ ਕੀਤਾ, ਸਾਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਆ ਤੇ ਸਾਰੇ ਨਗਰ ਨੂੰ ਇਸ ਚੀਜ਼ ਦਾ ਬਹੁਤ ਚਾਅ ਹੈ, ਕਿਉਂਕਿ ਜਿਹੜਾ ਨਗਰ ਕੀਰਤਨ ਹੁੰਦਾ, ਨਗਰ ਕੀਰਤਨ ਦਾ ਗੁਰੂ ਗ- ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜਾਂਦੇ ਨੇ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਨਹੀਂ ਹੋਣਗੇ, ਬਿਰਾਜਮਾਨ ਨਹੀਂ ਹੋਣਗੇ। ਇਹਦੇ ਵਿੱਚ ਅ, ਪਹਿਲਾਂ ਨਿਸ਼ਾਨ ਹੋਣਗੇ ਤੇ ਨਿਸ਼ਾਨਾਂ ਦੇ ਮਗਰ ਜਿਹੜੀ ਫੌਜ ਆ, ਉਹ ਆਪਣਾ ਖਾਲਸਾ ਹੀ ਜਾਹੋ ਜਲਾਲ ਦੇ ਨਾਲ ਫੌਜ ਮਹੱਲਾ ਖੇਡਦੀ ਜਾਵੇਗੀ। ਅ, ਨੌਜਵਾਨ ਨੇ ਗੱਤਕਾ ਖੇਡਣਗੇ ਤੇ ਗੱਤਕੇ ਦੇ ਜੌਹਰ ਦਿਖਾਉਣਗੇ। ਵੱਖ-ਵੱਖ ਜਿੱਥੇ ਕਿਤੇ ਕੋਈ ਪੜਾਅ ਹੋਇਆ ਤੇ ਉੱਥੇ ਜਿਹੜਾ ਅ, ਆਪਣੇ ਜਿਹੜੇ ਪ੍ਰਚਾਰਕ ਪਹੁੰਚੇ ਹੋਏ ਨੇ ਵਿੱਚ ਮੇਰੇ ਨਾਲ ਅ, ਆਪਣਾ ਅ, ਗੁਰਮਤਿ ਗ੍ਰੰਥੀ ਰਾਗੀ ਢਾਡੀ ਇੰਟਰਨੈਸ਼ਨਲ ਪ੍ਰਚਾਰਕ ਸਭਾ ਦੇ ਕੌਮੀ ਪ੍ਰਧਾਨ ਭਾਈ ਪ੍ਰਿਤ ਸਿੰਘ ਪ੍ਰਿਤਪਾਲ ਸਿੰਘ ਜੀ ਪਾਰਸ਼, ਸੋ ਇਸੇ ਤਰ੍ਹਾਂ ਆਪਾਂ ਜਿਹੜਾ ਪ੍ਰਚਾਰ ਵੀ ਕਰਾਂਗੇ, ਸੰਗਤ ਦੇ ਵਿੱਚ ਜਿਹੜੀ ਜਾਗਰਤੀ ਪੈਦਾ ਕਰਾਂਗੇ, ਤਾਂ ਕਿ ਜਿਹੜੇ ਸਾਡੀ ਲੋਕ ਆ, ਜਿਹੜੇ ਸਾਡੀ ਕੌਮ ਆ, ਉਹ ਰਾਹੋਂ ਕਰਾਹ ਪਈ ਜਾ ਰਹੀ ਆ, ਉਹ ਸਿੱਧੇ ਰਸਤੇ ਤੇ ਪੈ ਕੇ ਗੁਰਮਤਿ ਦੇ ਧਾਰਨੀ ਬਣ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਿੱਤੇ ਹੋਏ ਸਿਧਾਂਤ ਨੂੰ ਅਪਣਾਉਣ, ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਣ। ਜਿਹੜੀ ਨਸ਼ਿਆਂ ਵਰਗੀ ਅ, ਲਾਹਨਤ ਹੈ, ਉਹਦੇ ਤੋਂ ਅਸੀਂ ਬਚ ਸਕ- ਸਕੀਏ, ਸਾਡਾ ਜਿਹੜਾ ਅ, ਪੰਜਾਬ ਆ ਇਹ ਖੁਸ਼ਹਾਲ ਬਣ ਸਕੇ ਤੇ ਪੰਜਾਬ ਜਿਹੜਾ ਸਾਡਾ ਹਰਿਆ ਭਰਿਆ ਰਹੇ। ਅਸੀਂ ਇਸ ਕਰਕੇ ਲੋਕਾਂ ਨੂੰ ਜਾਗਰਤ ਕਰਨ ਦੇ ਵਾਸਤੇ ਅੱਜ ਦਾ ਜਿਹੜਾ ਇਹ ਸਮਾਗਮ ਆ ਉਹ ਕਰ ਰਹੇ ਹਾਂ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਪ੍ਰਿਤਪਾਲ ਸਿੰਘ ਪਾਰਸ, ਕੌਮੀ ਪ੍ਰਧਾਨ, ਗੁਰਮਤਿ ਗ੍ਰੰਥੀ ਰਾਗੀ ਢਾਡੀ ਇੰਟਰਨੈਸ਼ਨਲ ਪ੍ਰਚਾਰਕ ਸਭਾ, ਅਤੇ ਦਾਸ ਦੇ ਨਾਲ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਾਹਿਬਾਨ ਸਿੰਘ ਸਾਹਿਬ, ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ ਅਤੇ ਜਥੇਦਾਰ ਸਾਹਿਬ ਚਮਕੌਰ ਸਿੰਘ ਜੀ ਮੋਗਾ ਵੀ ਪਹੁੰਚੇ ਨੇ ਹੁਣੇ ਹੁਣੇ, ਭਾਈ ਜੱਸਾ ਸਿੰਘ ਜੀ, ਭਾਈ ਆਤਮਾ ਸਿੰਘ ਜੀ ਤੇ ਸਾਰੀਆਂ ਨਗਰ ਦੀਆਂ ਫੌਜਾਂ ਤੇ ਬਾਹਰੋਂ ਆਏ ਪਤਵੰਤੇ ਸੱਜਣਾ, ਬਾਹਰੋਂ ਆਈਆਂ ਫੌਜਾਂ। ਅੱਜ ਜਿਹੜਾ ਇਸ ਨਗਰ ਦੇ ਵਿੱਚ ਚੇਤਨਾ ਮਾਰਚ, ਜਿਵੇਂ ਬਾਬਾ ਜੀ ਦੱਸ ਕੇ ਹਟੇ ਨੇ ਵੀ ਚੇਤਨਾ ਮਾਰਚ ਕੱਢਿਆ ਜਾ ਰਿਹਾ, ਕਿਉਂਕਿ ਜਿਹੜੀ ਗੁਰਸਿੱਖੀ ਦੀ ਲਾਈਨ ਆ, ਜਿਹੜਾ ਬਾਜਾਂ ਵਾਲੇ ਪਾਤਸ਼ਾਹ ਨੇ ਪੰਥ ਚਲਾਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ, ਕੋਈ ਵਿਦਵਾਨ ਨੇ ਲਿਖਿਆ, ਕਹਿੰਦੇ ਕਰਨ ਵਾਸਤੇ ਪੰਥ ਦੀ ਧੌਣ ਉੱਚੀ, ਬਾਲੀ ਪੰਥ ਦਾ ਕੰਮ ਮਹਾਨ ਕਰ ਗਿਆ। ਬਚਿੱਤਰ ਨਾਟਕ ਐਸਾ ਸੀ ਖੇਡ ਗਿਆ, ਉਹ ਸਾਰੀ ਦੁਨੀਆ ਦੇ ਤਾਈਂ ਹੈਰਾਨ ਕਰ ਗਿਆ। ਭੇਜ ਦਿੱਲੀ ਦੇ ਚਾਂਦਨੀ ਚੌਂਕ ਤਾਈਂ ਪਿਆਰੇ ਪਿਤਾ ਦੇ ਤਾਈਂ ਕੁਰਬਾਨ ਕਰ ਗਿਆ। ਪੁੱਤਾਂ ਵਾਲਿਓ ਪੁੱਤਾਂ ਵੱਲ ਨਜ਼ਰ ਮਾਰੋ, ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ।
ਅੱਜ ਗਏ ਜੈਕਾਰਾ ਜਾਵੇ ਨਿਹਾਲ ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸੋ ਬਾਜਾਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਪਰਉਪਕਾਰ ਨੇ ਪੂਰੀ ਦੁਨੀਆ ਤੇ, ਅਤੇ ਆਪਣੇ ਸਿੱਖ ਪੰਥ ਨੂੰ ਲਾਡਲਾ ਪੰਥ ਮਹਾਰਾਜ ਨੇ ਲਾਡਲੀਆਂ ਫੌਜਾਂ ਕਿਹਾ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਆ ਜਿਹੜਾ ਖਾਲਸਾ। ਸੋ ਜਿਵੇਂ ਬਾਬਾ ਜੀ ਦੱਸ ਕੇ ਹਟੇ ਨੇ, ਜਥੇਦਾਰ ਸੁਖਦੇਵ ਸਿੰਘ ਜੀ ਵੀ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਮਨਾ ਕੇ ਸੰਗਤਾਂ ਆਈਆਂ ਨੇ, ਫੌਜਾਂ ਆਈਆਂ। ਸੋ ਇਸ ਨਗਰ ਦੇ ਵਿੱਚ ਵੀ ਸਰਦਾਰ ਜੱਸਾ ਸਿੰਘ ਜੀ ਹੋਣਾਂ ਦਾ, ਉਹਨਾਂ ਦੀ ਪੂਰੀ ਟੀਮ ਦਾ, ਆਤਮਾ ਸਿੰਘ ਹੋਣਾਂ ਦਾ, ਹੋਰ ਅ, ਨੌਜਵਾਨ ਮੁੰਡੇ ਨੇ ਇਹਨਾਂ ਦੇ ਨਾਲ, ਤੇ ਬੜਾ ਵੱਡਾ ਸੰਯੋਗ ਆ, ਕਿਉਂਕਿ ਜਿੱਥੇ ਵੀ ਮਹੱਲਾ ਕੱਢਿਆ ਜਾਂਦਾ ਤੇ ਉੱਥੇ ਬਹੁਤ ਵੱਡਾ ਸੰਯੋਗ ਦਿੰਦੇ ਨੇ ਭਾਈ ਜੱਸਾ ਸਿੰਘ ਹੋਣੀ, ਸਾਰੀ ਇਹਨਾਂ ਦੀ ਜਿੰਨੀ ਵੀ ਫੌਜ ਆ। ਸੋ ਅੱਜ ਇਸ ਨਗਰ ਦੇ ਵਿੱਚ ਅ, ਗੁਰਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ, ਕਿਉਂਕਿ ਜਿਵੇਂ ਛੋਟੇ ਛੋਟੇ ਬੱਚੇ ਭੁਝੰਗ ਫੌਜਾਂ ਸਜੀਆਂ ਹੋਈਆਂ ਆ ਕੇ ਅਸੀਂ ਦੇਖਿਆ ਵੀ ਨਿੱਕੇ ਨਿੱਕੇ ਬੱਚੇ ਬਾਣਿਆਂ ਦੇ ਵਿੱਚ ਨੇ। ਸੋ ਇਸ ਤਾਂ ਇਹ, ਅ, ਜਦੋਂ ਅ, ਸ਼ਸਤਰਧਾਰੀ ਸਿੰਘ ਬਾਣੇ ਵਾਲੀਆਂ ਫੌਜਾਂ ਜਾਂ ਅ, ਅ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਜਾਲੋ ਜਲਾਲ ਨਗਰ ਦੇ ਵਿੱਚ ਦਿਸਦਾ ਨਾ ਸੰਗਤਾਂ ਨੂੰ, ਤੇ ਫਿਰ ਜੇ ਸੌ ਬੰਦਾ ਦੇਖਦਾ ਤੇ ਘੱਟੋ ਘੱਟ ਦਸ ਬੰਦਿਆਂ ਨੂੰ ਤਾਂ ਲਗਨ ਲੱਗਦੀ ਵੀ ਅਸੀਂ ਵੀ ਬਾਣੀ ਬਾਣੇ ਦੇ ਨਾਲ ਧਾਰਨੀ ਬਣੀਏ, ਅਸੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਬੱਚੇ ਬਣੀਏ। ਸੋ ਇਹੋ ਜਿਹੇ ਵੱਡੇ ਉਪਰਾਲੇ ਕਰਨੇ ਨਗਰਾਂ ਦੇ ਵਿੱਚ, ਕਿਉਂਕਿ ਬਿਰਲੇ ਬਿਰਲੇ ਨਗਰਾਂ ਦੇ ਵਿੱਚ ਹੁੰਦੇ ਆ ਤੇ ਬਿਰਲੀਆਂ ਬਿਰਲੀਆਂ ਸੰਗਤਾਂ, ਬਿਰਲੇ ਨਗਰ, ਬਿਰ- ਬਿਰਲੇ ਬਿਰਲੇ ਮੁਖੀ ਇਹ ਉਪਰਾਲੇ ਕਰਦੇ ਨੇ। ਸੋ ਸਤਿਗੁਰੂ ਕਿਰਪਾ ਕਰਨ, ਨਗਰ ਨੂੰ ਚੜ੍ਹਦੀ ਕਲਾ, ਹਰ ਮੈਦਾਨ ਫਤਿਹ। ਤੇ ਇਸ ਜੋ ਗੁਰਮਤਿ ਚੇਤਨਾ ਮਾਰਚ ਦੀ ਮੈਂ ਨਗਰ ਨੂੰ ਵੀ, ਜਥੇਦਾਰ ਸਾਹਿਬਾਨ ਨੂੰ ਤੇ ਇੱਥੋਂ ਦੀਆਂ ਫੌਜਾਂ ਨੂੰ, ਭਾਈ ਜੱਸਾ ਸਿੰਘ ਹੋਣਾਂ ਨੂੰ ਜਿਨ੍ਹਾਂ ਨੇ ਪ੍ਰਬੰਧ ਕੀਤਾ ਹੈ, ਮੈਂ ਲੱਖ ਲੱਖ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਚੇਤਨਾ ਮਾਰਚ ਆ ਜਿਹੜਾ ਇਹ ਸਾਡੇ ਨਿੱਕੀ ਨਿੱਕੀ ਪਨੀਰੀ ਤਿਆਰ ਕਰਨ ਵਾਸਤੇ ਤੇ ਹੋਰ ਜਿਹੜੇ ਮੇਰੇ ਵੀਰ ਗੁਰਦੁਆਰਾ ਸਾਹਿਬ ਨੂੰ ਪਿਆਰ ਨਹੀਂ ਕਰਦੇ, ਉਹਨਾਂ ਨੂੰ ਇਸ ਲਗਨ ਵਿੱਚ ਲਾਉਣ ਵਾਸਤੇ ਬਹੁਤ ਹੀ ਮਹੱਤਵਪੂਰਨ ਸਾਡੇ ਸਿੱਖ ਕੌਮ ਲਈ ਇਹ ਜਿਹੜਾ ਚੇਤਨਾ ਮਾਰਚ ਆ ਕੱਢਿਆ ਜਾ ਰਿਹਾ ਹੈ। ਸਾਡੇ ਮਨਾਂ ਵਿੱਚ ਬਹੁਤ ਖੁਸ਼ੀ ਹੈ, ਸਾਰਾ ਨਗਰ ਹੀ ਬਹੁਤ ਆ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿੰਨੇ ਲੋਕ ਇਹ ਗੱਲਾਂ ਚਾਹੁੰਦੇ ਆ, ਜਿਹੜਾ ਕਿ ਸਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਭਾਈ ਕੁਲਵਿੰਦਰ ਸਿੰਘ, ਭਾਈ ਜਗਸੀਰ ਸਿੰਘ ਜੀ, ਇੱਥੇ ਗੁਰਦੁਆਰਾ ਸਾਹਿਬ ਵਿੱਚ ਦਸਤਾਰਬੰਦੀ ਬੱਚਿਆਂ ਨੂੰ ਦੀ ਸਿਖਲਾਈ ਦਿੱਤੀ ਜਾਂਦੀ ਹੈ, ਗੁਰਬਾਣੀ ਨਾਲ ਜੋੜਨ ਵਾਸਤੇ ਸਿੱਖਿਆ ਦਿੱਤੀ ਜਾਂਦੀ ਹੈ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਆਪਾਂ ਸ- ਉਹਦਾ ਨਾਂ ਕੀ, ਧੰਨ ਧੰਨ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ, ਜਿਨ੍ਹਾਂ ਨੇ ਸਾਨੂੰ ਮਨੁੱਖਤਾ ਦਾ ਜੀਵਨ ਪ੍ਰਦਾਨ ਕਰਿਆ। ਤੇ ਭਾਈ ਸੁਖਦੇਵ ਸਿੰਘ ਜੀ, ਨਿਹੰਗ ਸਿੰਘ ਜੀ ਜਥੇਦਾਰ ਆ ਜਿਹੜੇ, ਇਹ ਵੀ ਸਾਡੇ ਅੱਜ ਲੋਪੋ ਵਾਲੇ ਨਗਰ ਵਿੱਚ ਆਏ ਆ। ਮੇਰੇ ਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਹੋਰ ਸਾਡੇ ਜਿਹੜਾ ਇੱਕ ਨਗਰ ਨਿਵਾਸੀ ਜਿਹੜੇ ਨੌਜਵਾਨ ਹੈ, ਜਿਨ੍ਹਾਂ ਨੇ ਇਹ ਬਾਣਾ ਨਿਹੰਗ ਸਿੰਘ ਵਾਲਾ ਤੇ ਨਿੱਕੇ ਬੱਚਿਆਂ ਨੂੰ ਜਿਨ੍ਹਾਂ ਨੂੰ ਅਸੀਂ ਕੋਤਰੀ ਸਮਾਗਮਾਂ ਵਿੱਚ ਗੁਰੂ ਦੇ ਨਾਲ ਜੋੜਿਆ, ਉਹਨਾਂ ਸਾਰਿਆਂ ਦਾ ਹੀ ਇਹ ਬਾਣਾ ਕਿਸੇ ਸਿੰਘ ਵੱਲੋਂ ਦਾਨ ਦਿੱਤਾ ਗਿਆ ਹੈ। ਉਸ ਗੁਰੂ ਸਿੱਖ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਹੱਕ ਸੱਚ ਦੀ ਕਮਾਈ ਵਿੱਚੋਂ ਸਾਰੇ ਹੀ ਸਿੰਘ ਬਾਲ ਬੱਚੇ ਜਿੰਨੇ ਗੁਰੂ ਦੇ ਲੜ ਲੱਗੇ ਆ, ਉਹਨਾਂ ਵਾਸਤੇ ਇਹ ਬਾਣਾ ਦਾਨ ਕੀਤਾ ਹੈ। ਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ ਆਪਣੇ ਨਗਰ ਵਿੱਚ। ਤੇ ਮੈਂ ਇੱਕ ਬੇਨਤੀ ਹੁਣ ਕਰੂੰਗਾ ਵੀ ਸਮਾਂ ਬਹੁਤ ਹੋ ਚੁੱਕਾ ਜੀ ਤੇ ਸਮੇਂ ਦੀ ਰਵਾਨਗੀ ਹੈ ਚੇਤਨਾ ਮਾਰਚ ਦੀ ਕੀਤੀ ਜਾਵੇ, ਤਾਂ ਕਿ ਸਮਾਂ ਮਤਲਬ ਬਹੁਤ ਜ਼ਿਆਦਾ ਸ਼ਾਮ ਤੱਕ ਲੱਗ ਜਾਣਾ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਪੰਜ ਗੁਰਦੁਆਰਾ ਸਾਹਿਬ ਹੈ ਜੀ। ਇਹ ਸ਼ਹੀਦ ਬਾਬਾ ਕੁਸ਼ਾਲ ਸਿੰਘ ਜੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਜਿੱਥੋਂ ਅੱਜ ਰਵਾਨਗੀ ਹੋਣੀ ਹੈ। ਅੱਗੇ ਆਪਾਂ ਬਾਬਾ ਜੀਵਨ ਸਿੰਘ ਜੀ ਮੰਡੀਰਾਂ ਵਾਲਾ ਗੁਰਦੁਆਰਾ ਸਾਹਿਬ ਜਿੱਥੇ ਜਾਣਾ ਹੈ ਅਗਲਾ ਪੜਾਅ। ਉਸ ਤੋਂ ਬਾਅਦ ਬਾਬਾ ਵਿਸ਼ਵਕਰਮਾ ਜੀ ਗੁਰਦੁਆਰਾ ਸਾਹਿਬ ਤੀਸਰਾ ਪੜਾਅ ਹੋਵੇਗਾ। ਉਸ ਤੋਂ ਬਾਅਦ ਫਿਰ ਪਿੰਡ ਨਗਰ ਵਿੱਚ ਦੀ ਹੁੰਦੇ ਹੋਏ ਬਾਬਾ ਜੀਵਨ ਸਿੰਘ ਜੀ ਰਾਮੂ ਵਾਲਾ ਬਸਤੀ ਵਿਖੇ ਗੁਰਦੁਆਰਾ ਸਾਹਿਬ ਬਣੇ ਹੋਏ ਆ, ਉੱਥੇ ਵੀ ਇਹ ਪੜਾਅ ਹੋਵੇਗਾ। ਤੇ ਉਸ ਤੋਂ ਬਾਅਦ ਫਿਰ ਵੱਡੇ ਅੱਡੇ ਹੋ ਕੇ ਤੇ ਲਾਸਟ ਆ ਜਿਹੜਾ ਸ਼ਹੀਦ ਬਾਬਾ ਕੁਸ਼ਾਲ ਸਿੰਘ ਜੀ ਦਾ ਵੱਡਾ ਗੁਰਦੁਆਰਾ ਸਾਹਿਬ ਹੈ, ਉੱਥੇ ਸਮਾਪਤੀ ਹੋਵੇਗੀ। ਉੱਥੋਂ ਗੁਰੂ ਗੁਰੂ ਦੀਆਂ ਸੰਗਤਾਂ ਨੂੰ ਲੰਗਰ ਪਾਣੀ, ਗੁਰੂ ਦਾ ਲੰਗਰ ਵੀ ਛਕਾਇਆ ਜਾਵੇਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਚੇਤਨਾ ਮਾਰਚ ਕੱਢਿਆ ਜਾ ਰਿਹਾ ਹੈ, ਇਹ ਸਾਨੂੰ ਹਰ ਪਿੰਡ ਦੇ ਵਿੱਚ ਉਪਰਾਲਾ ਕਰਨਾ ਚਾਹੀਦਾ ਹੈ, ਜੋ ਕਿ ਨਵੀਂ ਆਉਣ ਵਾਲੀ ਪੀੜ੍ਹੀ ਆ, ਜੋ ਤਾਂ ਨਸ਼ਿਆਂ ਨਾਲ ਹਨਾ ਜੂਝ ਰਹੀ ਆ, ਜੋ ਨਸ਼ਿਆਂ ਨਾਲ ਮਰੀ ਜਾ ਰਹੀ ਆ। ਚਲੋ ਅਸੀਂ ਕੋਸ਼ਿਸ਼ ਕਰ ਰਹੇ ਉਹਨਾਂ ਨੂੰ ਬਚਾਉਣ ਵਾਸਤੇ, ਪਰ ਜੋ ਸਾਡੀ ਨਵੀਂ ਪਨੀਰੀ ਆ, ਉਹਨੂੰ ਅਸੀਂ ਸ਼ੁਰੂ ਤੋਂ ਸਾਂਭ ਲਈਏ। ਉਹ ਸ਼ੁਰੂ ਤੋਂ ਗੁਰੂ ਦੇ ਬੁੱਕਲ ਵਿੱਚ ਹੋਊਗੀ ਤਾਂ ਉਹ ਫਿਰ ਪੁੱਠੇ ਪਾਸੇ ਨਹੀਂ ਜਾਂਦੀ। ਇਸ ਪਿੰਡ ਦੇ ਵਿੱਚ ਵੀਰਾਂ ਨੇ ਉਪਰਾਲਾ ਕੀਤਾ ਹੈ, ਘੱਟੋ ਘੱਟ ਤੀਹ ਤੋਂ ਪੈਂਤੀ ਬੱਚੇ ਆ ਜੋ ਗੁਰਸਿੱਖੀ ਨਾਲ ਜੁੜੇ ਹੋਏ ਆ, ਸੁਬਾਹ ਸ਼ਾਮ ਇੱਥੇ ਪਾਠ ਵੀ ਕਰਦੇ ਆ, ਬਾਣੇ ਵਿੱਚ ਰਹਿੰਦੇ ਆ। ਪੂਰਾ ਮਹਾਰਾਜ ਚੜ੍ਹਦੀ ਕਲਾ ਹੈ। ਸਾਨੂੰ ਅਹ, ਨਗਰ ਦਾ ਤੇ ਪਿੰਡ ਦੀਆਂ ਕਮੇਟੀਆਂ ਨਾਲ ਪੂਰਾ ਸਹਿਯੋਗ ਆ। ਬਸ ਇੰਨੇ ਕਹਿਣਾ ਚਾਹੁੰਦੇ, ਬਹੁਤ ਖੁਸ਼ੀ ਦੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।